ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਹਰ ਪਿੰਡ ਵਿੱਚ ਚਰਚਾ ਚੱਲ ਰਹੀ ਹੈ, ਪਰ ਕਈ ਪਿੰਡਾਂ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣਨ ਲਈ ਇਕੱਠ ਕੀਤੇ ਗਏ। ਇਹੋ ਜਿਹੀ ਇੱਕ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਬੀਹਲੇ ਵਾਲੇ ਦੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਕਿ ਸਰਪੰਚੀ ਨੂੰ ਲੈ ਕੇ ਸਰਬਸੰਮਤੀ ਬਾਰੇ ਲੋਕਾਂ ਨੇ ਆਪਣੇ ਕੀ ਵਿਚਾਰ ਰੱਖੇ। ਤੁਸੀਂ ਵੀ ਦੇਖਦੇ ਰਹੋ MBW Live ਦੀ ਖਾਸ ਰਿਪੋਰਟ।
ਫਿਰੀ ਕਾਹਤੋਂ ਜਾਂਦੇ ਯਾਰ? ਜਦੋਂ ਆਹ ਮੁੰਡੇ ਨੂੰ ਆਪਾਂ ਕਹਿ ਤਾ ਤੇ ਚੱਲੋ, ਫੜੋ ਸਾਰੇ, ਫਿਰ ਭੱਜੀ ਕਾਹਤੋਂ ਜਾਂਦੇ ਆ? ਹੁੰਦੀ ਆ ਸਰਬਸੰਮਤੀ ਪਹਿਲੀ ਵਾਰੀ ਜ਼ਿੰਦਗੀ 'ਚ ਬੀਹਲੇ ਵਾਲੇ 'ਚ ਹੋ ਲੈ ਹੋਊਗੀ, ਹੋਊਗੀ, ਹੋਊਗੀ।
ਕਿ ਨਹੀਂ? ਭਾਈ, ਪਾਰਟੀ ਦਾ ਜੇ ਜਾਵਾਂਗੇ, ਲੀਡਰ ਨੂੰ ਵੋਟਾਂ ਪਾਉਣੇ, ਪਾਰਟੀ ਵਾਈਜ਼ ਜਾਣਾ ਪੈਣਾ ਹੀ।
ਯਾਰ, ਜਦੋਂ ਪਿੰਡ ਸਾਹਿਬ ਦਾ ਸਾਰਾ ਇੱਕ ਅੱਧਾ ਲੀਡਰ ਕੀ ਕਰ ਲੂਗਾ?
ਅੱਗੇ ਕਿਸੇ ਨੇ ਕੀ ਕੀਤਾ? ਅੱਗੇ ਕਿਸੇ ਨੇ ਕੀ ਕੀਤਾ? ਮੈਂ ਇੱਕ ਪੰਜ ਚਾਰ ਤੇਰੀ ਹੋਈ ਆਪਣੀ ਤੇ ਖੜੇ ਕਿਸੇ ਦੇ ਪੈਰ ਤੇ। ਨਹੀਂ ਯਾਰ, ਮੈਂ ਉਹਦਾ
ਕਿਸੇ ਬੰਦੇ ਨੇ, ਇੱਕ ਮਿੰਟ ਗੱਲ ਸੁਣ, ਇੱਕ ਮਿੰਟ ਗੱਲ ਸੁਣ ਲਾ। ਕਿਸੇ ਨੇ ਨਹੀਂ ਭਰਨੇ।
ਨਾ ਕੋਈ ਗਾਹੀ ਭਰੂਗਾ,
ਜੇ ਮੰਨ ਲਓ ਆਪਣੇ ਤਾਂ ਕੋਈ ਨਹੀਂ ਭਰੂਗਾ, ਆਪਣੇ ਕੋਈ ਨਹੀਂ ਭਰੂਗਾ।
ਆਵਾਜ਼ ਹੀ ਨਹੀਂ ਨਿਕਲੀ ਉਹਨੂੰ, ਆਏ ਕਹਿੰਦਾ ਮੇਰੇ ਤੇ ਆਵੇ ਪਾਪਾ।
ਨਾ ਨਾ, ਅਜੇ ਚੱਲੀ ਨਹੀਂ ਹੁੰਦੀ, ਆਪਣੇ ਨਹੀਂ ਹੁੰਦੀ, ਆਪਣੇ ਗੱਲ ਹੀ ਹੋਣੀ ਆ। ਪਾਈ ਜਾਂਦੇ ਸਾਰੇ ਰੌਲਾ ਵਿੱਚ।
ਤੂੰ ਵੀ ਦੇ ਬਿਆਨ ਮੈਂ ਕਹਿੰਦੇ ਬਿਆਨ ਕੋਈ। ਉਹ ਤੂੰ ਹੀ ਦੱਸ, ਪੁਰਾਣੇ ਲੀਡਰ ਆ ਗਏ।
ਨਹੀਂ ਨਹੀਂ ਆਵੇ ਬੋਲ ਕਹਾਂ ਯਾਰ।
ਨੇ ਠਾਦੇ ਬਾਬਾ ਜੀ ਦਾ ਸੁਣਦੇ ਵਿਚਾਰੇ। ਕੀ ਹਾਲ ਆ ਬਾਬਾ ਜੀ? ਤੁਹਾਡੀ ਵੀਡੀਓ ਬਣ ਰਹੀ ਹੈ, ਵੀਡੀਓ ਬਣ ਰਹੀ ਹੈ।
ਇੱਥੇ ਐਤਵਾਰ ਦਾ ਦਿਨ ਰੱਖੋ, ਦਿਨ ਦਾ 10 ਵਜੇ ਦਾ ਟਾਈਮ ਰੱਖੋ।
ਸਹੀ ਹੈ, ਸਿਆਣੀ ਗੱਲ।
ਜਿਹੜੇ ਨੂੰ ਚੁਗਤਾ ਜੋ ਉਸੇ ਨੂੰ ਬਣਾ ਦਿਆਂਗੇ ਜੇ ਸਰਬਸੰਮਤੀ ਕਰ। ਮੈਂ ਚਾਰ ਪਲਾਨਾਂ ਤੋਂ ਕਰ ਰਿਹਾ ਜਦ ਸਰਬਸੰਮਤੀ
ਹੁੰਦੀ ਨਹੀਂ।
ਨਹੀਂ ਨਹੀਂ, ਜਿਹੜੇ ਬੰਦੇ ਨੂੰ ਚੁਣਦੇ ਸੀ ਉਹ ਜਿੱਤ ਜਾਂਦਾ ਸੀ, ਦੂਜਾ ਮਾੜਾ ਮੋਟਾ ਜੇ ਕੋਈ ਖੜਦਾ ਸੀ, ਦਾਰੂ ਪੀਣ ਵਾਲੇ ਖੜਾ ਦਿੰਦੇ ਸੀ, ਉਹ ਹਾਰ ਜਾਂਦਾ ਸੀ। ਇਹ ਗਲਤ ਗੱਲ ਹੈ। ਬਲਤੇਜੇ ਸਰਪੰਚ ਨੂੰ ਮੈਂ ਬਣਾਇਆ, ਦੂਜੇ ਸੁਖਚੈਨ ਸਰਪੰਚ ਨੂੰ ਮੈਂ ਬਣਾਇਆ, ਸਾਰਿਆਂ ਦੀ ਕੰਪੇਨ ਮੈਂ ਚਲਾਈ ਇੱਥੇ ਖੜ ਕੇ।